ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕੜਮਾਈ ਹੋਈ ਨੂੰ ਇੱਕ ਸਾਲ ਲੰਘ ਗਿਆ। ਮੂਲਾ ਜੀ ਨੇ ਸਾਹਾ ਸੁਧਵਾ ਕੇ ਹਾੜ ਸੁਦੀ ਸਪਤਮੀ ਦਾ ਵਿਆਹ ਨਿਯਤ ਕਰਕੇ ਸੁਲਤਾਨਪੁਰ ਜੈ ਰਾਮ ਜੀ ਨੂੰ ਲਾਗੀ ਦੇ ਹੱਥ ਸਾਈ ਚਿੱਠੀ ਭੇਜ ਦਿੱਤੀ। ਬੀਬੀ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਨੇ ਬੜੀ ਖੁਸ਼ੀ ਮਨਾਈ। ਲਾਗੀ ਦੀ ਬਹੁਤ ਖਾਤਰ ਕਰਕੇ ਉਸ ਨੂੰ ਸਨਮਾਨ ਨਾਲ ਵਿਦਿਆ ਕਰਕੇ ਇੱਕ ਚਿੱਠੀ ਲਿਖ ਕੇ ਉਸ ਨੂੰ ਕੇਸਰ ਲਾ ਕੇ ਮਹਿਤਾ ਕਾਲੂ ਜੀ ਨੂੰ ਤਲਵੰਡੀ ਲਾਗੀ ਦੇ ਹੱਥ ਭੇਜ ਦਿੱਤੀ। ਮਹਿਤਾ ਕਾਲੂ ਜੀ ਚਿੱਠੀ ਪੜ੍ਹ ਕੇ ਬਹੁਤ ਪ੍ਰਸੰਨ ਹੋਏ। ਵਿਆਹ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਮਾਤਾ ਤ੍ਰਿਪਤਾ ਜੀ ਨੇ ਆਪਣੇ ਘਰ-ਬਾਰ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਸਜਾਇਆ ਅਤੇ ਮਹੱਲੇ ਦੀਆਂ ਇਸਤਰੀਆਂ ਵੀ ਬੜੇ ਚਾਅ ਨਾਲ ਸੱਜ ਧੱਜ ਕੇ ਰੰਗ ਬਰੰਗੇ ਕੱਪੜੇ ਪਾ ਕੇ ਖੁਸ਼ੀ ਦੇ ਗੀਤ ਗਾਉਂਦੀਆਂ ਮਾਤਾ ਜੀ ਨੂੰ ਵਧਾਈਆਂ ਦਿੰਦੀਆਂ ਆਈਆਂ। ਮਾਤਾ ਜੀ ਨੇ ਆਪਣੀ ਕੁਲ ਦੀ ਰੀਤੀ ਅਨੁਸਾਰ ਸਭ ਸ਼ਗਨ ਕੀਤੇ। ਆਈਆਂ ਇਸਤਰੀਆਂ ਨੂੰ ਮਿੱਠਾ ਮਿਸ਼ਟਾਨ ਵੰਡਿਆ ਤੇ ਮੰਗਤ ਲੋਕ ਦਰਵਾਜ਼ੇ ਅੱਗੇ ਆਣ ਕੇ ਭਾਂਤ ਭਾਂਤ ਦੇ ਤੂਤੀਆਂ, ਨਗਾਰੇ, ਢੋਲ ਤੇ ਡੱਫਾਂ ਵਜਾ ਕੇ ਖੁਸ਼ੀਆਂ ਮੰਗਦੇ, ਵਧਾਈਆਂ ਮੰਗਦੇ। ਮਹਿਤਾ ਕਾਲੂ ਜੀ ਨੇ ਸਭ ਨੂੰ ਜਥਾਯੋਗ ਸਤਿਕਾਰ ਨਾਲ ਪਕਵਾਨ ਤੇ ਨਗਦੀ ਦੇ ਕੇ ਤੋਰਿਆ। ਵਿਆਹ ਦਾ ਸਾਰਾ ਸਮਾਨ ਤਿਆਰ ਕਰਕੇ ਜਦ ਸੁਲਤਾਨਪੁਰ ਨੂੰ ਤੁਰਨ ਦੀ ਤਿਆਰੀ ਹੋ ਗਈ ਤਾਂ ਮਹਿਤਾ ਕਾਲੂ ਜੀ ਨੇ ਰਾਏ ਬੁਲਾਰ ਪਾਸ ਜਾ ਕੇ ਦੱਸਿਆ ਕਿ ਅਸੀਂ ਸਾਰਾ ਪਰਿਵਾਰ ਬਾਬੇ ਨਾਨਕ ਦੇ ਵਿਆਹ ਸੁਣ ਕੇ ਆਏ ਹਾਂ। ਮਹਿਤਾ ਕਾਲੂ ਜੀ ਨੂੰ ਵਧਾਈ ਦਿੱਤੀ, ਜਿਸ ਦੇ ਉੱਤਰ ਵਿੱਚ ਕਾਲੂ ਜੀ ਨੇ ਕਿਹਾ, ਰਾਏ ਜੀ, ਇਹ ਵਧਾਈਆਂ ਤੁਹਾਡੀਆਂ ਹੀ ਨੇ, ਤੁਹਾਨੂੰ ਵਧਾਈਆਂ ਹੋਣ ਜਿਨ੍ਹਾਂ ਦੇ ਉਪਕਾਰ ਨਾਲ ਕਾਰਜ ਹੋ ਰਹੇ ਨੇ। ਰਾਏ ਬੁਲਾਰ ਨੇ ਕਿਹਾ, ਮਹਿਤਾ ਜੀ, ਖੁਸ਼ੀ-ਖੁਸ਼ੀ ਸਾਰਾ ਵਿਹਾਰ ਕਰਨਾ, ਖੁਦਾ ਤੁਹਾਡੀ ਮਦਦ ਕਰੇਗਾ। ਮੇਰੇ ਪਾਸੋਂ ਹੋਰ ਕਿਸੇ ਚੀਜ਼ ਦੀ ਲੋੜ ਹੈ ਤੇ ਲਿਜਾ ਸਕਦੇ ਹੋ, ਬਾਕੀ ਜਿਵੇਂ ਆਪ ਜੀ ਦੀ ਇੱਛਾ। ਰਾਏ ਬੁਲਾਰ ਨੇ ਆਪਣੇ ਰਥ, ਪਾਲਕੀ, ਘੋੜੇ ਪੂਰੇ ਸਾਜੋ ਸਮਾਨ ਨਾਲ ਸਜੇ ਹੋਏ ਤਿਆਰ ਕਰਕੇ ਤੰਬੂ ਕਨਾਤਾਂ ਸਹਿਤ ਕੋਈ ਨਗਦ ਮਾਲ ਜੋਰੋ ਜੋਰੀ ਬਾਬੇ ਕਾਲੂ ਨੂੰ ਦੇ ਦਿੱਤਾ। ਮਹਿਤਾ ਕਾਲੂ ਜੀ ਰਾਏ ਬੁਲਾਰ ਨੂੰ ਨਮਸਕਾਰ ਕਰਕੇ ਆਪਣੇ ਘਰ ਆ ਗਏ ਤੇ ਆਪਣੀ ਸਾਰੀ ਬਰਾਦਰੀ ਨੂੰ ਜੰਜ ਜਾਣ ਨਾਲ ਤਿਆਰ ਕਰ ਲਿਆ ਤੇ ਚੰਗੀ ਤਰ੍ਹਾਂ ਸਜ ਸਵਰ ਕੇ ਵੱਜ ਗੱਜ ਕੇ ਆਉਣਾ। ਜੰਝ ਪੱਖੋ ਕੇ ਰੰਧਾਵੇ ਮੂਲ ਚੰਦ ਪਟਵਾਰੀ ਦੇ ਘਰ ਜਾਣੀ ਹੈ। ਇਸ ਵਿੱਚ ਮੇਰੀ ਹੀ ਨਹੀਂ, ਤੁਹਾਡੀ ਸਾਰਿਆਂ ਦੀ ਇੱਜ਼ਤ ਬਣੇਗੀ। ਉਹੀ ਕੰਮ ਕਰਨਾ ਜਿਸ ਨਾਲ ਸਾਡੀ ਸਾਰਿਆਂ ਦੀ ਰਹਿ ਆਵੇ। ਢਿੱਲ ਮੱਠ ਨੂੰ ਛੱਡ ਕੇ ਤਿਆਰੀ ਕਰਕੇ ਛੇਤੀ ਪਹੁੰਚ ਜਾਈਏ। ਮਹਿਤਾ ਕਾਲੂ ਜੀ ਦੇ ਇਸ ਸੱਦੇ ਉੱਤੇ ਸਭ ਮੇਲੀ ਸੋਹਣੇ ਸੋਹਣੇ ਕੱਪੜੇ, ਸੋਨੇ ਦੇ ਕੜੇ, ਕੈਂਠੇ, ਛਾਪ ਛੱਲੇ ਪਹਿਨ ਕੇ ਵਕਤ ਸਿਰ ਮਹਿਤਾ ਕਾਲੂ ਜੀ ਦੇ ਘਰ ਆ ਗਏ। ਇਕੱਠੇ ਹੋ ਕੇ ਰਥਾਂ, ਘੋੜਿਆਂ, ਗੱਡਿਆਂ ਤੇ ਸਵਾਰੀ ਕਰਕੇ ਖੁਸ਼ੀਆਂ ਨਾਲ ਸੁਲਤਾਨਪੁਰ ਪਹੁੰਚ ਗਏ। ਭਾਈਆ ਜੈ ਰਾਮ ਜੀ ਨੇ ਸਾਰੇ ਪਰਿਵਾਰ ਤੇ ਮੇਲੀਆਂ ਸੰਬੰਧੀਆਂ ਦਾ ਬੜਾ ਸਤਿਕਾਰ ਨਾਲ ਇੱਕ ਸੁੰਦਰ ਸਥਾਨ ਤੇ ਡੇਰਾ ਕਰਵਾ ਦਿੱਤਾ। ਸਤਿਗੁਰੂ ਨਾਨਕ ਦੇਵ ਜੀ ਆਪਣੇ ਮਾਤਾ ਪਿਤਾ ਦੇ ਸੰਬੰਧੀਆਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਮਿਲ ਕੇ ਪ੍ਰਸੰਨ ਹੋਏ। ਮਹਿਤਾ ਕਾਲੂ ਜੀ ਨੂੰ ਦੱਸੀ ਸਾਰੀ ਗੱਲ। ਗੁਰੂ ਜੀ ਦਾ ਲੇਖੇ ਨਾਲ ਵਧਿਆ ਹੋਇਆ ਸਾਰਾ ਰੁਪਈਆ ਮਹਿਤਾ ਕਾਲੂ ਜੀ ਨੂੰ ਦਿੱਤਾ, ਜਿਸ ਨੂੰ ਲੈ ਕੇ ਕਾਲੂ ਜੀ ਬੜੇ ਖੁਸ਼ ਹੋਏ। ਮਹਿਤਾ ਜੀ ਨੇ ਸਾਰੇ ਪਿੰਡ ਦੇ ਇਸਤਰੀ ਮਰਦਾਂ ਨੂੰ ਪੰਗਤ ਵਿੱਚ ਬਿਠਾ ਕੇ ਤਰ੍ਹਾਂ ਤਰ੍ਹਾਂ ਦੇ ਭੋਜਨ ਕਰਵਾਏ ਅਤੇ ਜੈ ਰਾਮ ਜੀ ਦੌਲਤ ਖਾਂ ਪਾਸ ਵਿਆਹ ਦੇ ਸੌ ਸੌਦੇ ਵਾਸਤੇ ਚੀਜ਼ਾਂ ਲੈਣ ਚਲੇ ਗਏ। ਦੌਲਤ ਖਾਂ ਨੇ ਹਾਥੀ, ਘੋੜੇ, ਊਠ, ਰਥ ਜੰਝ ਦੀ ਸਵਾਰੀ ਵਾਸਤੇ ਤੰਬੂ ਕਨਾਤਾਂ ਆਰਾਮ ਕਰਨ ਵਾਸਤੇ ਦੇ ਦਿੱਤੇ। ਸਤਿਗੁਰੂ ਜੀ ਨੇ ਚੜ੍ਹਨ ਵਾਸਤੇ ਇੱਕ ਸੁੰਦਰ ਘੋੜੀ ਬਬੁੱਲੇ ਸਾਜ਼ਾਂ ਨਾਲ ਸਜਾਈ ਹੋਈ। ਗੁਰੂ ਜੀ ਨੇ ਉਸ ਉੱਪਰ ਬਿਠਾ ਕੇ ਆਪ ਜੀ ਦੇ ਸਿਰ ਉੱਪਰ ਛਤਰ ਝੁਲਾਇਆ। ਘੋੜੀ ਨੂੰ ਇੱਕ ਸੇਵਾਦਾਰ ਨੇ ਅੱਗੋਂ ਲਗਾਮ ਤੋਂ ਫੜਿਆ ਹੋਇਆ ਹੈ। ਆਪ ਜੀ ਦੇ ਸਿਰ ਉੱਤੇ ਝਿਲਮਿਲ ਕਰਦੀ ਸੁੰਦਰ ਕਲਗੀ ਸਜ ਰਹੀ ਹੈ। ਆਪ ਜੀ ਦੇ ਇੱਕ ਪਾਸੇ ਘੋੜਸਵਾਰਾਂ ਦੀ ਜੰਝ, ਦੂਜੇ ਪਾਸੇ ਹਾਥੀ ਸਵਾਰਾਂ ਦੀ ਪੰਕਤੀ ਸੋਭ ਰਹੀ ਹੈ। ਜੰਝ ਦੇ ਅੱਗੇ ਅੱਗੇ ਵਾਜੇ ਵੱਜ ਰਹੇ ਨੇ, ਢੋਲ ਦਮਾਮੇ ਤੁਰੀਆਂ ਵਜਾਉਣ ਵਾਲੇ ਖੁਸ਼ੀਆਂ ਨਾਲ ਭੰਗੜੇ ਪਾ ਰਹੇ ਨੇ ਔਰ ਅਸੀਂ ਵੀ ਸਾਰੇ ਪਿੱਛੇ ਪਿੱਛੇ ਚੱਲਦੇ ਚੱਲਦੇ ਅੱਗੇ ਜਾ ਰਹੇ ਹਾਂ। ਜਦ ਸਾਰੀ ਜੰਝ ਬਿਆਸ ਦਰਿਆ ਤੇ ਪਹੁੰਚ ਗਈ ਤਾਂ ਸਭ ਨੇ ਬੇੜੀਆਂ ਵਿੱਚ ਬੈਠ ਕੇ ਦਰਿਆ ਪਾਰ ਕਰਕੇ ਖਡੂਰ ਪਿੰਡ ਵਿੱਚ ਆਣ ਡੇਰਾ ਕੀਤਾ। ਇੱਥੇ ਬੈਠ ਕੇ ਮਹਿਤਾ ਕਾਲੂ ਜੀ ਨੇ ਜਿਹੜਾ ਭੋਜਨ ਤਿਆਰ ਕਰਵਾਇਆ ਕੇ ਲਿਆਂਦਾ ਸੀ, ਉਹ ਸਭ ਨੂੰ ਵੰਡਿਆ। ਸਭ ਨੇ ਰਾਤ ਭਰ ਇੱਥੇ ਵਿਸਰਾਮ ਕੀਤਾ। ਦੂਜੇ ਦਿਨ ਤਿਆਰੀ ਵੱਟ ਕੇ ਜੰਝ ਤੁਰ ਪਈ ਅਤੇ ਦੋ ਰਾਤਾਂ ਰਾਹ ਵਿੱਚ ਕੱਟ ਕੇ ਬਟਾਲੇ ਸ਼ਹਿਰ ਤੋਂ ਇੱਕ ਮੀਲ ਦੂਰ ਜਾ ਕੇ ਡੇਰਾ ਕਰ ਲਿਆ। ਜਦੋਂ ਬਟਾਲੇ ਦੇ ਵਿੱਚ ਖਬਰ ਹੋਈ ਮੂਲ ਚੰਦ ਜੀ ਨੇ ਜੰਜ ਦਾ ਸਵਾਗਤ ਕਰਨ ਵਾਸਤੇ ਚੌਧਰੀ ਹਿੱਤੇ ਰੰਧਾਵੇ ਨੂੰ ਆਖਿਆ। ਚੌਧਰੀ ਹਿੱਤੇ ਨੇ ਆਪਣੇ ਪੁੱਤਰ ਅਜਿੱਤੇ ਨੂੰ ਆਖਿਆ, ਮੈਂ ਤਾਂ ਉਮਰ ਵਡੇਰੀ ਕਰਕੇ ਭੱਜ ਦੌੜ ਨਹੀਂ ਕਰ ਸਕਦਾ, ਤੁਸੀਂ ਮੂਲ ਚੰਦ ਦੇ ਨਾਲ ਜਾ ਕੇ ਜੰਜ ਦਾ ਸਵਾਗਤ ਕਰੋ। ਚੌਧਰੀ ਅਜਿੱਤਾ ਮੂਲ ਚੰਦ ਤੇ ਉਹਦੇ ਹੋਰ ਸਾਕ ਸੰਬੰਧੀਆਂ ਨੂੰ ਨਾਲ ਲੈ ਕੇ ਜੰਜ ਨੂੰ ਅੱਗੇ ਜਾ ਮਿਲਿਆ। ਇੱਕ ਪਾਸੇ ਮੂਲ ਚੰਦ ਆਪਣੇ ਸੰਬੰਧੀਆਂ ਨੂੰ ਲੈ ਕੇ, ਦੂਜੇ ਪਾਸੇ ਮਹਿਤਾ ਜੀ ਆਪਣੇ ਜਾਂਝੀਆਂ ਨੂੰ ਲੈ ਕੇ ਆਹਮੋ ਸਾਹਮਣੇ ਖੜੇ ਹੋ ਗਏ। ਦੋਵਾਂ ਕੁੜਮਾਂ ਦੀ ਮਿਲਣੀ ਹੋਈ। ਵਾਜਿਆਂ ਨਗਾਰਿਆਂ, ਢੋਲਕੀਆਂ, ਛੈਣਿਆਂ, ਆਤਿਸ਼ਬਾਜ਼ੀ ਤੇ ਗੋਲੇ ਪਟਾਕੇ, ਹਵਾਈਆਂ ਦੀਆਂ ਆਵਾਜ਼ਾਂ ਸੁਣ ਕੇ ਪਿੰਡਾਂ ਦੇ ਲੋਕ ਰੌਣਕ ਵੇਖਣ ਵਾਸਤੇ ਇਕੱਠੇ ਹੋ ਗਏ। ਗਲੀਆਂ ਬਾਜ਼ਾਰ ਸਾਰੇ ਭੀੜ ਦੇ ਨਾਲ ਭਰ ਗਏ। ਕੋਈ ਫੁੱਲਾਂ ਦੀ ਵਰਖਾ ਕਰਦਾ ਹੈ, ਕੋਈ ਕਿਉੜਾ ਗੁਲਾਬ ਆਦਿ ਛਿੜਕ ਰਿਹਾ ਹੈ। ਹਰ ਕੋਈ ਗੁਰੂ ਜੀ ਦਾ ਨੂਰਾਨੀ ਚਿਹਰਾ ਤੇ ਫੱਬਤ ਵੇਖ ਕੇ ਵਾਹ ਵਾਹ ਕਰ ਰਿਹਾ ਸੀ। ਜੰਜ ਬੜੀ ਸੱਜ ਧਾਰ ਦੇ ਨਾਲ ਬਾਜ਼ਾਰਾਂ ਦੇ ਵਿੱਚੋਂ ਲੰਘ ਰਹੀ। ਰਸਮਾਂ ਪੂਰੀਆਂ ਕਰਨ ਉਪਰੰਤ ਜੰਜ ਨੂੰ ਇੱਕ ਸੁੰਦਰ ਜਗ੍ਹਾ ਤੇ ਡੇਰਾ ਕਰਵਾ ਦਿੱਤਾ ਗਿਆ ਹੈ। ਸੰਧਿਆ ਸਮੇਂ ਆਤਿਸ਼ਬਾਜ਼ੀ ਤੇ ਹੋਰ ਢੋਲ ਨਫੀਰੀਆਂ ਨਾਲ ਖੂਬ ਰੌਣਕਾਂ ਬੱਝੀਆਂ। ਮਹਿਤਾ ਕਾਲੂ ਜੀ ਨੇ ਆਪਣੇ ਸੰਬੰਧੀਆਂ ਸਹਿਤ ਸਤਿਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਮੂਲ ਚੰਦ ਦੇ ਘਰ ਪਹੁੰਚੇ। ਪੰਡਤ ਨੇ ਵੇਦੀ ਹੇਠਾਂ ਚੌਂਕ ਦੇ ਪਾਸ ਬਿਠਾ ਕੇ ਉਹਨਾਂ ਦੇ ਖੱਬੇ ਪਾਸੇ ਮੂਲ ਚੰਦ ਜੀ ਨੇ ਆਪਣੀ ਲੜਕੀ ਨੂੰ ਬਿਠਾ ਦਿੱਤਾ। ਹੋਰ ਸਾਕ ਸੰਬੰਧੀ ਧੇਤੇ ਪਤੇਤੇ ਚਾਰ ਚੁਫੇਰੇ ਬੈਠ ਗਏ। ਪੰਡਤ ਨੇ ਵੇਦ ਮੰਤਰ ਪੜ੍ਹ ਕੇ ਰੀਤੀ ਅਨੁਸਾਰ ਲਾਵਾਂ ਕਰਵਾ ਕੇ ਵਿਆਹ ਦੀ ਰਸਮ ਸੰਪੂਰਨ ਕਰ ਦਿੱਤੀ। ਸਭ ਪਾਸਿਆਂ ਤੋਂ ਮਹਿਤਾ ਕਾਲੂ ਜੀ ਤੇ ਮੂਲ ਚੰਦ ਨੂੰ ਵਧਾਈਆਂ ਮਿਲਣ ਲੱਗੀਆਂ। ਇਸ ਤੋਂ ਉਪਰੰਤ ਡੇਰੇ ਜਾ ਕੇ ਸਭ ਜਾਂਝੀਆਂ ਨੇ ਇਸ਼ਨਾਨ ਕਰਕੇ ਨਵੇਂ ਕੱਪੜੇ ਪਹਿਨ ਕੇ ਆਪਣੇ ਆਪ ਨੂੰ ਸਜਾ ਲਿਆ। ਉਪਰੰਤ ਮੂਲ ਚੰਦ ਜੀ ਵੱਲੋਂ ਪ੍ਰਸ਼ਾਦਾ ਛਕਣ ਦਾ ਸੱਦਾ ਆ ਗਿਆ। ਇਸੇ ਤਰ੍ਹਾਂ ਹੀ ਆਤਿਸ਼ਬਾਜ਼ੀਆਂ ਵੱਜਦੀਆਂ, ਵਾਜੇ ਵੱਜਦੇ ਲੋਕ ਜਾ ਕੇ ਭੋਜਨ ਛਕਣ ਵਾਸਤੇ ਪਹੁੰਚ ਗਏ ਨੇ। ਇਸ ਉਪਰੰਤ ਭੋਜਨ ਛਕਣ ਤੋਂ ਉਪਰੰਤ ਆਪ ਜੀ ਸਭ ਨਿਵਾਸ ਸਥਾਨ ਤੇ ਆ ਕੇ ਤੇ ਗੁਰੂ ਜੀ ਨੂੰ ਇਸਤਰੀਆਂ ਨੇ ਆਪਣੀਆਂ ਰੋਹ ਰੀਤਾਂ ਕਰਨ ਵਾਸਤੇ ਘਰ ਬਿਠਾ ਲਿਆ। ਮੂਲ ਚੰਦ ਜੀ ਨੇ ਜੰਜ ਨੂੰ ਬਹੁਤ ਚੰਗੇ ਭੋਜਨ, ਫਲ, ਮੇਵੇ ਆਦਿ ਛਕਾਏ। ਦੂਜੇ ਦਿਨ ਮੂਲ ਚੰਦ ਜੀ ਨੇ ਸਵੇਰ ਦਾ ਪ੍ਰਸ਼ਾਦਾ ਛਕਾ ਕੇ ਗਹਿਣਾ, ਕੱਪੜਾ, ਬਰਤਨ ਤੇ ਹੋਰ ਅਨੇਕ ਪਦਾਰਥ ਮਹਿਤਾ ਕਾਲੂ ਦੇ ਸਪੁਰਦ ਕਰਕੇ ਹੱਥ ਜੋੜ ਕੇ ਆਖਿਆ, ਜੀ ਸਾਡੇ ਕੋਲ ਦੇਣ ਨੂੰ ਕੁਛ ਨਹੀਂ, ਆ ਜੋ ਕੁਝ ਤਿਲ ਫੁੱਲ ਹੈ ਹਾਜ਼ਰ ਹੈ, ਪ੍ਰਵਾਨ ਕਰੋ। ਮੈਂ ਤੁਹਾਡੀ ਅੰਨਜਲ ਦੀ ਸੇਵਾ ਵੀ ਪੂਰੀ ਨਹੀਂ ਕਰ ਸਕਿਆ, ਆਪ ਜੀ ਤੋਂ ਖਿਮਾ ਮੰਗਦਾ ਹਾਂ। ਮੂਲ ਚੰਦ ਜੀ ਦੇ ਨਿਮਰਤਾ ਭਰਪੂਰ ਵਚਨ ਸੁਣ ਕੇ ਮਹਿਤਾ ਕਾਲੂ ਜੀ ਬੜੇ ਸਨਮਾਨ ਨਾਲ ਆਖਿਆ, ਚੋਣਾ ਜੀ, ਤੁਸਾਂ ਸਾਡੇ ਘਰ-ਬਾਰ ਭਰ ਦਿੱਤੇ, ਦਿੱਤ ਖੱਟ ਦੇਣ ਵਿੱਚ ਕੋਈ ਊਣਤਾਈ ਨਹੀਂ ਛੱਡੀ, ਸਾਡੇ ਅੰਨਜਲ ਦੀ ਸੇਵਾ ਵੀ ਬਹੁਤ ਕੀਤੀ ਜਿਸ ਦਾ ਮੈਂ ਕਥਨ ਨਹੀਂ ਕਰ ਸਕਦਾ। ਮਹਿਤਾ ਕਾਲੂ ਜੀ ਨੇ ਗਰੀਬਾਂ ਤੇ ਮੰਗਤਿਆਂ ਨੂੰ ਬਹੁਤ ਧਨ ਵੰਡਿਆ, ਜਿਸ ਨਾਲ ਮਹਿਤਾ ਜੀ ਦਾ ਬਹੁਤ ਜਸ ਫੈਲਿਆ। ਉਪਰੰਤ ਸ਼ਾਮ ਨੂੰ ਬਰਾਤ ਆਪਣੇ ਸਥਾਨਾਂ ਦੇ ਉੱਤੇ ਸਜ ਗਈ ਔਰ ਸਵੇਰੇ ਅੰਮ੍ਰਿਤ ਵੇਲੇ ਉੱਥੋਂ ਬਰਾਤ ਵਿਦਾ ਹੋ ਕੇ ਸੁਲਤਾਨਪੁਰ ਨੂੰ ਚੱਲ ਪਈ। ਗੁਰੂ ਸਵਾਰਿਓ, ਇਸ ਤਰ੍ਹਾਂ ਕਰਕੇ ਦੋ ਰਾਤਾਂ ਦੇ ਵਿੱਚ ਬਰਾਤ ਉਧਰ ਪਹੁੰਚੀ ਸੀ ਤੇ ਦੋ ਰਾਤਾਂ ਹੀ ਰਸਤੇ ਦੇ ਵਿੱਚ ਲਾ ਕੇ ਬਰਾਤ ਵਾਪਸ ਸੁਲਤਾਨਪੁਰ ਪਹੁੰਚ ਗਈ। ਅੱਜ ਵੀ ਉਹ ਪ੍ਰਕਰਨ ਘੱਟੋ ਘੱਟ ਇੱਕ ਸੌ ਸਾਲ ਤੋਂ ਚੱਲ ਰਿਹਾ ਹੈ। ਕਿਸ ਤਰ੍ਹਾਂ ਸੁਲਤਾਨਪੁਰ ਤੋਂ ਇੱਥੋਂ ਬਰਾਤ ਚੜ੍ਹਦੀ ਹੈ ਔਰ ਕਿਸ ਤਰੀਕੇ ਦੇ ਨਾਲ ਰਸਤੇ ਦੇ ਵਿੱਚ ਖਡੂਰ ਸਾਹਿਬ ਵਿਖੇ ਪੜਾਅ ਕਰਕੇ ਅਗਲੇ ਦਿਨ ਬਟਾਲੇ ਪਹੁੰਚ ਜਾਂਦੀ ਹੈ। ਇਸੇ ਤਰ੍ਹਾਂ ਹੀ ਪਿਆਰਿਓ, ਉਧਰੋਂ ਬਰਾਤ ਵਾਪਸ ਆਉਂਦੀ ਹੈ। ਸੋ ਕਹਿਣ ਦਾ ਭਾਵ ਕਿ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਬੜੇ ਅਪਾਰ ਖੁਸ਼ੀਆਂ ਖੇੜਿਆਂ ਦੇ ਨਾਲ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ। ਸੋ ਇਸ ਇਤਿਹਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦਾ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।